ਮੋਬਾਈਲ ਤੇ ਨਾ ਪਾ ਦਿਓ ਪਾਣੀ। ਵੀ ਇਹ ਸਾਹਮਣੇ, ਉਹ ਸਾਹਮਣੇ।
ਤੀਲੀ ਬਲਵਾਨ।
ਤੀਲੀ ਪਹਿਲਵਾਨ।
ਦਾ
ਉਹ ਲੋੜ ਸਾਹਿਬ ਆ ਸਾਡੀ ਨਾਂ ਦਾ ਵਿੱਚ ਆਟੋ ਧਾਰ ਕੇ ਚੱਲ ਬਾਈ।
ਚੱਲ ਰਹੇ ਨੇ।
ਮੋਬਾਈਲ ਆੜੋਂ ਟੁੱਟਾ ਹੋਇਆ ਜਾਂ ਕੋਈ ਗੱਲ ਨਹੀਂ ਦੋਸਤੋ, ਜਦੋਂ ਪੈਸੇ ਆ ਗਿਆ ਮੈਂ ਪਹਿਲੇ ਆਈਫੋਨ ਹੀ ਲੈਣਾ ਹੈ।
ਛੋਟਾ ਭਰਾ ਆਈ
ਡੇਢ ਲੱਖ ਵਾਲਾ, ਡੇਢ ਲੱਖ ਰੁਪਏ ਜਾਂ ਮੈਂ ਕੰਨਰ ਕੋਟ ਪਾਉਂਗਾ, ਵਿੱਚ ਪਾ ਦਿਓ ਤੁਸੀਂ। ਆ ਨਵਾਂ ਗੁਰਦੁਆਰਾ ਆਪਣਾ ਬਣ ਰਿਹਾ ਹੈ।
ਇਹ ਮੇਰੀ ਬੁੰਡ ਲਾ ਰਿਹਾ ਆਈ ਕਿਆ ਨਾਲੇ।
ਤੇ ਆ ਤੀਲੀ ਬਦਮਾਸ਼ ਸਾਹਮਣੇ, ਆ ਜਿਹੜਾ ਦੰਦ ਕੱਢੀ ਖੜਾ ਤੀਲੀ ਬਦਮਾਸ਼,
ਤੀਲੀ ਭਲਵਾਨ ਬਾਈ, ਤੀਲੀ ਭਲਵਾਨ ਆ।
ਆ ਬੰਦਾ ਯਾਰ ਦੰਦ ਬਾਹਰ ਬੜਾ ਕਰਦਾ।
ਆ ਸੱਬਾ ਬਦਮਾਸ਼ ਔਰ ਫਰਾਜ, ਆ ਮੀਤੀ ਬਦਮਾਸ਼।
ਐ ਕਿਆ ਇਹ ਮੇਰੀ ਬੁੰਡ ਮਾਰਦਾ ਨਹੀਂ
ਸਿੰਗਰ ਬਾਈ Soninja ਸਾਡਾ ਬਾਈ Soninja.
ਹਾਂ, ਲੂਡੋ ਗੇਮਾਂ ਖੇਡ ਕੇ ਜਵਾਨ ਹੁੰਦਾ।
ਸਾਡਾ Soninja ਬਾਈ। ਯੋ ਯੋ Soninja ਬਾਈ।
ਮੈਂ ਤੁਹਾਡਾ ਆਪਣਾ Soninja ਵੀਰ, ਮੇਰੇ ਬਾਰੇ ਤਾਂ ਤੁਹਾਨੂੰ ਪਤਾ ਹੀ ਹੈ।
ਬਾਬੂ ਜੀ ਤੇ ਬੰਦੇ ਵਾਲੇ ਦੋ ਲੱਖ
ਹੋ
ਓਏ ਓਏ ਓਏ, ਪੋਜ ਪੋਜ ਪੋਜ
ਓਏ
ਬਸ ਕਰ, ਬਹੁਤ ਹੈ ਮਾਲ।
ਮਤਲਬ ਹੋਈ ਇੱਕ ਮਿੰਟ ਦੀ, ਇੱਕ ਮਿੰਟ ਦੀ ਹੋਈ ਹੈ।
ਕੋਈ ਗੱਲ ਆ ਆ ਬਸ ਕਰ ਯਾਰ, ਮਿਹਨਤ ਵਾਲੀ ਗੱਲ ਹੈ।
ਕੁੱਟ ਕੁੱਟ ਵੀ ਪੈਂਦੀ ਪਈ ਹੈ।
ਬਹੁਤ ਹੋ ਗਈ।
ਗੰਨੇ ਦੀ।